ਜੀ ਸਰ, ਕਿਸ ਤਰ੍ਹਾਂ ਜਿਹੜੀ ਚੈਕਿੰਗ ਚੱਲ ਰਹੀ ਹੈ ਅੱਜ ਫਾਜ਼ਿਲਕਾ ਦੇ ਵਿੱਚ?
ਵੈਸੇ ਤਾਂ ਸਾਡਾ ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਛੇੜੀ ਹੋਈ ਹੈ, ਉਹਦੇ ਮੁਤਾਬਕ ਸਾਡਾ ਡੇਲੀ ਕਾਸੋ ਆਪਰੇਸ਼ਨ ਹੁੰਦਾ, ਪਰ ਅਸੀਂ ਗਾਹੇ ਬਗਾਹੇ ਕਰਦੇ ਰਹਿੰਦੇ ਹਾਂ, ਵੇਲੇ ਕੁ ਵੇਲੇ ਜਾਂ ਕਈ ਵਾਰੀ ਸਵੇਰੇ ਕਰ ਲਿਆ, ਕਈ ਵਾਰ ਦੁਪਹਿਰੇ, ਕਈ ਵਾਰ ਸ਼ਾਮ ਨੂੰ। ਅੱਜ ਉਸ ਲੜੀ ਤਹਿਤ ਹੀ ਜਿਹੜਾ ਸੀ ਸਾਡਾ ਅੱਜ ਸਾਡਾ ਦੁਪਹਿਰ ਦਾ ਸੀਗਾ ਟਾਈਮ ਜਿਹੜਾ ਅਸੀਂ ਕਾਸੋ ਆਪਰੇਸ਼ਨ ਕੀਤਾ ਹੈ, ਜਿਹੜਾ ਨਸ਼ੇ ਦੇ ਖਿਲਾਫ ਜਿਹੜਾ ਹੌਟਸਪੌਟ ਸੀਗੇ ਸਾਡੇ, ਜਿਹੜੇ ਸਿਟੀ ਏਰੀਆ 'ਚ ਤਿੰਨ ਚਾਰ ਹੌਟਸਪੌਟ ਸੀਗੇ, ਉਹਨਾਂ ਦਾ ਅਸੀਂ ਕਾਸੋ ਆਪਰੇਸ਼ਨ ਅੱਜ ਜਿਹੜਾ ਸਾਡਾ ਦੁਪਹਿਰ ਦਾ ਟਾਈਮ ਸੀਗਾ, ਕਿਉਂਕਿ ਟਾਈਮ ਬਦਲ ਬਦਲ ਕੇ ਅਸੀਂ ਕਰੀਦਾ ਤੇ ਹਾਂਜੀ।
ਜੀ। ਸਰ, ਇਹ ਦੇਖਣ ਨੂੰ ਮਿਲਿਆ ਵੀ ਕੋਈ ਮਿਲਿਆ ਸਰ ਇਸ ਏਰੀਆ ਦੇ ਵਿੱਚ?
ਹਾਂ, ਜਿਹੜੇ ਕੁਛ ਸ਼ੱਕੀ ਜਿਹੜਾ ਸਮਾਨ, ਮੋਬਾਈਲ, ਕੋਈ ਵਹੀਕਲ, ਇਸ ਤਰ੍ਹਾਂ ਦੇ ਜਿਹੜੇ ਕਬਜ਼ੇ ਲੈ ਕੇ ਉਹਨਾਂ ਨੂੰ ਵੈਰੀਫਾਈ।
ਸਰ, ਕੀ ਕਹਿਣਾ ਚਾਹੋਗੇ ਸ਼ਰਾਰਤੀ ਤੱਤਵਾਂ ਨੂੰ ਜਾਂ ਕੋਈ ਨਸ਼ਾ ਤਸਕਰ ਨੇ, ਉਹਨਾਂ ਨੂੰ ਕੀ ਚੇਤਾਵਨੀ ਦੇਵੋਗੇ?
ਮੈਂ ਇਹਨਾਂ ਨੂੰ ਇਹੋ ਹੀ ਆਪਦੇ ਵੱਲੋਂ ਮੇਰੇ ਚੇਤਾਵਨੀ ਹੈ, ਸੁਝਾਅ ਵੀ ਹੈ ਵੀ ਜਿਹੜਾ ਇਹ ਨਸ਼ੇ ਦੇ ਜਿਹੜਾ ਕਾਰੋਬਾਰ ਹੈ, ਇਹਨੂੰ ਬੰਦ ਕਰਨ ਤੇ ਆਪਦੀ ਅਸਲ ਜਿਹੜਾ ਜ਼ਿੰਦਗੀ ਚ ਆਉਣ। ਜੇ ਕੋਈ ਐਡਿਕਟਡ ਹੈ ਤਾਂ ਉਹ ਆ ਸਾਡੇ ਨੂੰ ਦੱਸਣ ਤੇ ਅਸੀਂ ਉਹਨਾਂ ਨੂੰ ਹਸਪੀਟਲ 'ਚ ਦਾਖਲ ਕਰਾ ਕੇ ਤੇ ਉਹਨਾਂ ਦਾ ਇਲਾਜ ਕਰਵਾਈਏ।
ਕਿੱਥੇ ਕਿੱਥੇ ਸਰ ਚੈਕਿੰਗ ਚੱਲ ਰਹੀ ਹੈ ਜੀ?
ਅੱਜ ਜਿਹੜਾ ਇਹ ਆਰੀਆ ਮਹੱਲਾ, ਰਾਧਾ ਸੁਆਮੀ ਕਲੋਨੀ, ਜਿਹੜਾ ਹੌਟਸਪੌਟ ਹੈ ਅੰਨੀ ਦਿੱਲੀ 'ਚ ਸਾਡਾ ਜਿਹੜਾ ਚੱਲ ਰਿਹਾ।
ਧੰਨਵਾਦ।